ਦੀ ਬੋਰਗਰ ਜੇਲ ਵਿੱਚ ਬੰਦ ਕੁਲਵੰਤ ਸਿੰਘ ਨੂੰ 7 ਦਿਨਾਂ ਦੀ ਪੈਰੋਲ ਦਿੱਤੇ ਜਾਣ ਦੇ ਬਾਵਜੂਦ ਕਿਸੇ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਇਹ ਕਹਿਣਾ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਉਹਨਾਂ ਦਾ ਕਹਿਣਾ ਹੈ ਕਿ ਮੋਗਾ ਪੁਲਿਸ ਵੱਲੋਂ ਸੁਰੱਖਿਆ ਹੇਠ ਲਜਾਇਆ ਗਿਆ ਸੀ ਕੁਲਵੰਤ ਸਿੰਘ ਨੂੰ ਮਲੌਣ ਲਈ ਤੇ ਉਹਨਾਂ ਦੇ ਘਰ ਵੀ ਸੀਆਈਏ ਸਟਾਫ ਤਨਾਤ ਜਿਸ ਤੋਂ ਬਾਅਦ ਸਮਰਜੀਤ ਸਿੰਘ ਮਾਨ ਨੂੰ ਕੁਲਵੰਤ ਸਿੰਘ ਨਾਲ ਨਹੀਂ ਮੁਲਾਕਾਤ ਕਰਨ ਦਿੱਤੀ ਗਈ ਤੇ ਉਹਨਾਂ ਨੂੰ ਬੇਰੰਗ ਪਰਤਨਾ ਪਿਆ ਸੀਆਈ ਸਟਾਫ ਦੇ ਇੰਚਾਰਜ ਨੇ ਆਪਣੇ ਕਮਰੇ ਵਿੱਚ ਹੀ ਬਿਠਾ ਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਤੇ 1 ਘੰਟੇ ਦੇ ਕਰੀਬ ਸੀਆਈ ਸਟਾਫ ਬਾਹਰ ਖੜੇ ਪਰ ਨਾ ਗੇਟ ਖੁੱਲ੍ਹਾ ਤੇ ਨਾ ਹੀ ਭਾਈ ਕੁਲਵੰਤ ਸਿੰਘ ਨਾਲ ਮੁਲਾਕਾਤ ਕਰਵਾਈ ਇਸ ਮੌਕੇ ਸਮਰਜੀਤ ਸਿੰਘ ਮਾਨ ਨੇ ਗੁਰਮੀਤ ਰਾਮ ਰਹੀਮ ਦੀ ਪੈਰੋਲ ਤੇ ਵੀ ਸਵਾਲ ਚੁੱਕੇ ਨੇ ਕੁਲਵੰਤ ਸਿੰਘ ਨੂੰ ਮਿਲਣ ਵਾਸਤੇ ਆਏ ਸੀਗੇ ਜੇ ਕੋਈ ਗੱਲਬਾਤ ਨਹੀਂ ਹੋਈ ਨਹੀਂ ਗੱਲਬਾਤ ਨਹੀਂ ਹੋ ਸਕੀ ਜੀ ਮੈਂ ਅੰਦਰ ਤੱਕ ਆਇਆ ਤੇ ਇਨਸਪੈਕਟਰ ਸਾਹਿਬ ਦੇ ਕਮਰੇ ਦੇ ਵਿੱਚ ਵੀ ਬੈਠੇ ਆਏ ਆ ਉਹਨਾਂ ਨੇ ਚਾਹ ਵੀ ਪੀਈ ਹੈ ਕਾਫੀ ਵੀ ਪੀਈ ਹੈ ਪੂਰਾ ਸਤਾਰ ਕੀਤਾ ਪਰ ਉਹਨਾਂ ਨੇ ਕਿਹਾ ਕਿ ਹਕੂਮਤ ਨੇ ਕਿਹਾ ਸੀ ਕੋਈ ਇਨ ਨੂੰ ਮਿਲ ਨਹੀਂ ਸਕਦਾ ਪੈਰੋਲ ਦੇ ਉੱਤੇ ਆਏ ਹੋਏ ਆ ਇਹ ਸਿਰਫ ਪੁਲਿਸ ਦੀ ਕਸਟਡੀ ਦੇ ਵਿੱਚ ਰਹਿਣਗੇ ਜਦਕਿ ਜਦੋਂ ਪੈਰੋਲ ਦੇ ਉੱਤੇ ਬੀਬੀ ਬਾਣੋ ਦੇ ਕਾਤਲਾਂ ਨੂੰ ਬੇਲ ਦਿੱਤੀ ਜਾਂਦੀ ਹੈ ਤੇ ਰੋਲ ਦਿੱਤੀ ਜਾਂਦੀ ਹੈ ਉਹ ਇੱਕ ਇੱਕ ਸਾਲ ਦੀ ਪਰੋਲ ਦੇਖ ਕੇ ਉਹ ਆਪਣੇ ਘਰੇ ਰਹਿੰਦੇ ਆ ਜਿਵੇਂ ਸੱਤ ਸੱਤ ਰਾਮ ਰਹੀਮ ਨੂੰ ਪਰੋਲ ਦਿੰਦੇ ਆ ਉਹਦੇ ਨਾਲ ਵੀ ਮੁਲਾਕਾਤ ਥਾਂ ਲੁਕੀ ਕਰਦੇ ਆ ਖੁੱਲਾ ਫਿਰਦਾ ਤੁਰਦਾ ਇਹ ਕੋਈ ਸਿੱਖ ਔਮ ਦੇ ਉੱਤੇ ਕੋਈ ਨਮਾ ਸਖਤੀ ਇਹ ਹਕੂਮਤ ਮੋਦੀ ਸਰਕਾਰ ਨੇ ਬੀਜੇਪੀ ਆਰਐਸਐਸ ਨੇ ਸ਼ੁਰੂ ਕੀਤੀ ਹੋਈ ਹੈ ਜਿਹੜਾ ਸੀ ਮੈਂ ਇੱਥੇ ਇਹਨਾਂ ਨੂੰ ਮਿਲਣ ਆਇਆ ਸੀਗਾ ਕੁਲਵੰਤ ਸਿੰਘ ਜੀ ਨੂੰ ਪਰ ਇਹਨਾਂ ਨੇ ਕਿਹਾ ਕਿ ਸਾਨੂੰ ਹੁਕਮ ਨਹੀਂ ਹੈ ਕਿ ਅਸੀਂ ਤੁਹਾਨੂੰ ਉਹਨਾਂ ਨੂੰ ਮਲਾ ਦਈਏ ਤੇ ਮੈਂ ਪੁੱਛਿਆ ਉਹਨਾਂ ਨੂੰ ਰਜਾਈ ਕੰਬਲ ਵਗੈਰਾ ਹੀਟਰ ਦਿੱਤਾ ਇਹਨਾਂ ਨੇ ਦਿੱਤਾ ਹੋਇਆ ਮੈਂ ਪੁੱਛਿਆ ਕਿ ਖ਼ਬਰ ਦਿੰਦੇ ਹੋ ਕਹਿੰਦੇ ਖ਼ਬਰ ਵੀ ਦਿੰਦੇ ਆ ਸਾਰੀਆਂ ਹੁਲਤਾਂ ਹੈਗੀਆਂ ਪਰ ਤੁਹਾਨੂੰ ਮਿਲਣ ਨਹੀਂ ਦੇਣਾ ਉਹ ਫਰਨਾਂਸੀ ਅਪਲਾਈ ਕੀਤਾ ਸੀਗਾ ਅੰਬਕਸਰ ਦੇ ਡੀਸੀ ਨੂੰ ਜੋ ਕਰਕੇ ਉਸਨੇ ਡਿਬਰੂਗੜ੍ਹ ਦੇ ਸਾਰੇ ਕੈਦ ਕਰਕੇ ਭੇਜੇ ਹੈ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਡਿਬਰੂਗੜ੍ਹ ਜਾ ਕੇ ਇਹਨਾਂ ਨੂੰ ਮਿਲ ਸਕੀਏ ਉਹ ਵੀ ਸਾਨੂੰ ਇਜਾਜ਼ਤ ਨਹੀਂ ਦਿੱਤੀ ਫਿਰ ਤੁਹਾਨੂੰ ਪਤਾ ਹੈ ਕਿ ਪਾਰਲੀਮੈਂਟ ਸੈਕਸ਼ਨ ਹੁੰਦਾ ਹੈ ਮੈਂ ਮੈਂਬਰ ਪਾਰਲੀਮੈਂਟ ਹਾਂ ਤੇ ਮੈਂ ਲੈਫਟੇਨੈਂਟ ਗਵਰਨਰ ਜਿਹੜੇ ਦਿੱਲੀ ਹੈ ਉਹਨਾਂ ਨੂੰ ਲਿਖਤੀ ਤੌਰ ਦੇ ਉੱਤੇ ਪੁੱਛਿਆ ਕਿ ਤਿਹਾਰ ਜੇਲ੍ਹ ਦੇ ਵਿੱਚ ਸਾਡੇ ਅਕਾਲ ਤਖਤ ਸਾਹਿਬ ਦੇ ਜੱਜਦਾਰ ਹਵਾਲਾ ਸਾਹਿਬ ਹੈਗੇ ਹੈ ਪਸ਼ਮੀਰ ਦੇ ਵੱਡੇ ਵੱਡੇ ਲੀਡਰ ਮਲਕ ਸਾਹਿਬ ਹੈਗੇ ਹੈ ਸ਼ਬੀਰ ਸਾਹਿਬ ਹੈ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਉੱਥੇ ਵੀ ਨੰਨਾ ਪੈ ਜਾਂਦਾ ਕਹਿੰਦੇ ਨਹੀਂ ਮਿਲ ਸਕਦੇ ਹੈਗੇ ਜਦ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹੈ ਫਿਰ ਅਸੀਂ ਕਸ਼ਮੀਰ ਨੂੰ ਗਏ ਕਸ਼ਮੀਰ ਵਿੱਚ ਸਾਨੂੰ 3 ਦਿਨ ਸੜਕਾਂ ਦੇ ਉੱਤੇ ਬਿਠਾਈ ਰੱਖਿਆ ਤੇ ਸਾਨੂੰ ਅੱਗੇ ਕਸ਼ਮੀਰ ਦੇ ਵਿੱਚ ਜਾਣ ਦੀ ਇਜਾਜ਼ਤ ਨਾ ਦਿੱਤੀ ਸੋ ਮੇਰੇ ਫੈਨ ਦਾ ਪਪਾ ਵਰਫੀ ਇੰਨਾ ਸੀ ਕੀ ਕਰ ਦਿੱਤਾ ਹੈਗਾ ਕਿ ਸਿੱਖਾਂ ਨੂੰ ਦਬਾਈ ਜਾਂਦੇ ਐ ਨਾ ਨਾ ਇਹਨਾਂ ਦੀ ਇਹ ਨਾਗਰ ਨਾਲ ਬਣਦੀ ਐ ਨਾ ਮੀਤੋ ਨਾਲ ਬਣਦੀ ਐ ਨਾ ਅਸਾਮੀਆਂ ਨਾਲ ਬਣਦੀ ਐ ਨਾ ਬੰਗਾਲੀਆਂ ਨਾਲ ਬਣਦੀ ਐ ਨਾ ਇੱਥੇ ਕਸ਼ਮੀਰ ਮੁਸਲਮਾਨਾਂ ਨਾਲ ਬਣਦੀ ਐ ਇੱਧਰ ਸਿੱਖ ਬਾਰਡਰ ਦੇ ਬੈਠੇ ਐ ਸਿੱਖਣਾਂ ਬਣਦੀ ਐ ਮੇਰਾ ਮਤਲਬ ਹੈ ਇਹ ਜਾਣਗੇ ਕਿੱਥੇ ਫੇਰ ਇਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਆ ਕੋਈ ਗੱਲ ਹੈ ਕਿ ਇੱਕ ਮੈਂਬਰ ਪਾਰਲੀਮੈਂਟ ਤੁਹਾਡੇ ਦਰਵਾਜ਼ੇ ਅੱਗੇ ਖੜਾ ਹੈ ਤੇ ਉਹ ਤੇ ਦੋ ਮਿੰਟ ਉਹਦਾ ਹਾਲ ਪੁੱਛਣਾ ਚਾਹੁੰਦਾ ਕਿ ਤੈਨੂੰ ਸਾਰੀਆਂ ਸੂਦਤਾ ਮਿਲੀਆਂ ਹੈ ਨਹੀਂ ਮਿਲੀਆਂ ਤਾਂ ਮੇਰਾ ਮਤਲਬ ਪਹਿਲੀ ਗੱਲ ਇਹ ਹੈ ਕਿ ਸਾਨੂੰ ਰੋਕਿਆ ਕਿਉਂ ਗਿਆ ਕਿ ਅਸੀਂ ਡਿਬਰੂ ਕੋਲ ਜਾ ਨਹੀਂ ਸਕਦੇ ਸੋ ਇਹ ਜੋ ਕੰਮ ਜਿਵੇਂ ਮੱਛਾ ਕੰਡੜ ਕਰ ਰਿਹਾ ਸੀਗਾ ਇਹ ਤਾਂ ਮੱਛਾ ਕੰਡੜ ਦਾ ਰਾਜ ਸਭ ਮੁਸ਼ਕਲ ਹੈ ਸਿੱਖਾਂ ਨੂੰ ਬਰਦਾਸ਼ਤ ਕਰਨਾ ਸੀ ਨਹੀਂ ਬਰਦਾਸ਼ਤ ਕਰਨਾ ਸਮਝਦਾ ਪਤਾ ਲੱਗਿਆ ਕਿ ਪਰਿਵਾਰ ਨੂੰ ਵੀ ਸੁਰੱਖਿਆ ਦੇ ਕੇ ਰੀਤੀ ਮਿਲਾਇਆ ਗਿਆ ਜਲਵੰਤ ਸਿੰਘ ਨੂੰ ਉੱਤੇ ਵੀ ਸੁਰੱਖਿਆ ਪੂਰੀ ਰੱਖੀ ਗਈ ਨਾਲ ਸਭ ਕੁਝ ਕਰੀ ਜਾਂਦੇ ਆਂ ਜੀ ਪਤਾ ਨਹੀਂ ਸਿੱਖਾਂ ਦੇ ਨਾਲ ਕਾਦਾ ਬਹਿਰ ਨਿਕਲਣਾ ਹੈਗਾ ਤੇ ਮੈਂ ਤਾਂ ਸਿੱਖਾਂ ਨੂੰ ਮੇਰਾ ਮਤਲਬ ਮੇਰੇ ਬਜ਼ੁਰਗ ਸਰਦਾਰ ਜਗਿੰਦਰ ਸਿੰਘ ਮਾਨ ਉਹ ਵੀ 1937 ਦੇ ਵਿੱਚ ਐਮਐਲਏ ਬਣੇ ਸੀਗੇ ਸਾਰਾ ਕੁਝ ਬਣੇ ਸੀਗੇ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਿੱਖਾਂ ਨੇ ਨਰੀਜਾਂ ਨੂੰ ਬਾਹਰ ਕਿਉਂ ਕੱਢਣ ਦੇ ਵਿੱਚ ਆਪਣੀਆਂ ਜਾਨਾਂ ਦੇਤੀਆਂ ਮੇਰਾ ਜਦੋਂ ਨਰੀਜ ਇੱਥੇ ਸੀ ਉਦੋਂ Hindu ਵੀ غلام ਸੀ ਮੁਸਲਮਾਨ ਵੀ غلام ਸੀ ਸਿੱਖ ਵੀ غلام ਸੀਗੇ ਤੇ ਸਾਡੀ ਤਿੰਨਾਂ ਦੀ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਸੀਗੀ ਪਰ 1947 ਦੇ ਵਿੱਚ ਜਦੋਂ ਹਿੰਦੂਆਂ ਨੂੰ ਇੰਡੀਆ ਮਿਲ ਗਿਆ ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਸਿੱਖ ਹੈ ਉਹ ਮੁਸਲਮਾਨ ਦੇ ਗੁਲਾਮ ਹੋ ਗਏ ਤੇ ਜਿਹੜੇ ਇੰਡੀਆ 'ਚ ਹੈ ਸੇ ਹਿੰਦੂ ਦੇ ਗੁਲਾਮ ਹੋ ਗਏ ਤਾਂ ਮੇਰਾ ਮਤਲਬ ਹੈ ਸਖਾਣੀ ਮੱਤ ਕਿੱਥੇ ਗਈ ਕੀ ਤੁਸੀਂ ਅੰਗਰੇਜ਼ਾਂ ਨੂੰ ਬਾਹਰ ਕੱਢਤਾ ਉਹਨ ਤੁਸੀਂ ਦੋਸੋਂ ਮੈਨੂੰ ਇੱਥੇ ਚਲੇ ਜਾਓ 10 ਮੁੰਡੇ ਆ ਜਾਣਗੇ ਕਿ ਜੀ ਅਸੀਂ ਬਲੇਸ ਜਾਣਾ ਸਾਡੀ ਫੋਟੋ ਤੁਸੀਂ ਉਹ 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 ਉਹਨਾਂ ਅੰਗਰੇਜ਼ਾਂ ਦੇ ਮੋਰਖੰਦੇ ਵਿੱਚ ਕਿਉਂ ਜਾ ਰਹੇ ਹੈ ਪਹਿਲਾਂ ਉਹਨਾਂ ਨੂੰ ਕੱਢਿਆ ਥਿਓ ਫਿਰ ਇਹ ਹੁਣ ਆਪਾਂ ਗੁਲਾਮ ਚੋਂ ਬਣੇ ਹੈ ਇਹਨਾਂ ਦੇ ਉੱਥੇ ਮੁਸਲਮਾਨਾਂ ਦੇ ਗੁਲਾਮ ਹੋਏ ਹੋਏ ਹੈ ਤੇ ਜੇ ਹਿੰਦੂ ਮੁਸਲਮਾਨ ਤੇ ਸਿੱਖ ਅੰਗਰੇਜ਼ਾਂ ਦਾ ਗੁਲਾਮ ਸੀ ਤਾਂ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਤਾਂ ਸੀ ਉਹਨਾਂ ਆਪ ਬਰਾਬਰੀ ਨਹੀਂ ਰਹੇ ਕੋਈ ਨਾ ਕੋਈ ਤਾਂ ਸਿੱਖ ਨੂੰ ਸੋਚਣਾ ਚਾਹੀਦਾ ਹੈ ਕਿ ਇਹ ਸਾਡਾ ਦਿਮਾਗ ਇੱਥੇ ਐ ਕਿ ਗੱਟਿਆਂ 'ਚ ਚਲੇ ਗਿਆ। ਉਹ ਜੇ ਵੀ ਇਹ ਹੈ ਆਮ ਪਾਰਟੀ ਨੂੰ ਵੋਟਾਂ ਪਾ ਦਿਓ ਜੀ, ਬਾਦਲੀਆਂ ਨੂੰ ਪਾ ਦਿਓ ਜੀ, ਕਾਂਗਰਸ ਨੂੰ ਵੋਟਾਂ ਪਾ ਦਿਓ। ਕੋਈ ਇਹ ਸਿਲਸਿਲਾ ਹੀ ਨਹੀਂ ਐ। ਕੌਮੀਅਤ ਜਿਹੜੀ ਐ ਸਾਡੀ ਸਿੱਖਾਂ ਦੀ ਉਹ ਕਦੋਂ ਸੇਈ ਸਲਾਮਤ ਹੋਊਗੀ? ਕਿ ਕਦੋਂ ਅਸੀਂ ਆਪਣੀ ਕੌਮ ਦੀ ਗੱਲ ਕਰਾਂਗੇ ਇੱਥੇ ਆ ਦੇਖੋ ਬੂਹੇ ਦੇ ਉੱਤੇ ਖੜੇ ਹੈ ਜਿਵੇਂ ਪਤਾ ਨਹੀਂ ਕਿਹੜੇ ਹੈ ਪਤਾ ਨਹੀਂ ਕਿਹੜੇ ਹੈ ਪਾਕਿਸਤਾਨ ਦਾ ਬੂਹਾ ਹੈ ਜਾਂ ਚੀਨ ਦਾ ਬੂਹਾ ਹੈ ਬੂਹਾ ਆਪਣਾ ਹੈ ਤਾਂ ਹੈ ਮੂਹੇ ਦਾ ਜਿੱਥੋਂ ਦੇ ਸੀ ਜੰਪਾਲ ਹੈ ਕਿਆਂ ਜਿੱਥੇ ਸਾਡੀ ਧਰਤੀ ਹੈ ਤੇ ਬੂਹੇ ਬੰਦ ਕੀਤੇ ਬੈਠੇ ਆ ਕੋਈ ਇਸ ਸਰਕਾਰ ਨੇ ਨੈਚਰਲ ਸਕਿਉਰਿਟੀ ਅਡਵਾਈਜ਼ਰ ਨੇ ਰੋ ਜਿਹੜਾ ਖੁਫੀਆ ਮੈਕ ਮੈਂ ਹੈ ਕਿ ਆਈਬੀ ਜਿਹੜਾ ਖੁਫੀਆ ਮੈਕ ਮੈਂ ਮਿਲਟਰੀ ਇੰਟੈਲੀਜੈਂਸ ਹੈ ਇਹ ਸੈਲਰੀ ਮਿਲ ਕੇ ਹੁਣ ਸਾਡੇ ਸਿੱਖ ਜਿਹੜੇ ਖਾਦਸਤਾਨੀ ਹੈਗੇ ਹੈ ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ ਜਿੱਪੂ ਜਮਨ ਸਿੰਘ ਮਲਿਕ ਤੋਂ ਬਾਅਦ ਫਿਰ ਇੱਕ ਸੁਖਦੂਲ ਸਿੰਘ ਨੂੰ ਮਾਰਤਾ ਕਹਿਣ ਦੇ ਵਿੱਚ ਫਿਰ ਯੂਕੇ ਬ੍ਰਿਟਾਨੀਆ ਦੇ ਵਿੱਚ ਆਪਣੇ ਅਫਤਾਰ ਸਿੰਘ ਹੱਡੇ ਮਾਰ ਦਿੱਤਾ ਹੈਗਾ ਜ਼ਹਿਰ ਦੇ ਕੇ ਫਿਰ ਪਾਕਿਸਤਾਨ ਦੇ ਵਿੱਚ ਫਰਮਜੀਤ ਸਿੰਘ ਪੰਜ ਵਰਨ ਮਾਰ ਦਿੱਤਾ ਹੈਗਾ ਹੁਣ ਆਪਣੇ ਰੋਡੇ ਨੂੰ ਮਾਰ ਦਿੱਤਾ ਹੈਗਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਪੰਜਾਬ ਦੇ ਵਿੱਚ ਮੁਸੇਵਾਲ ਨੂੰ ਮਾਰਤਾ ਤਾਂ ਮੇਰਾ ਮਤਲਬ ਹੈ ਕਿਵੇਂ ਥੱਲੂ ਕਹੇ ਕਿ ਇਹ ਖਾਲਸਾਣ ਦਾ ਸਾਰੇ ਸਿੱਖ ਹੁਣ ਕਿੰਨੇ ਸਾਨੂੰ ਖਾਲਸਾਣ ਚਾਹੀਦਾ ਕਿੰਨੇ ਖ ਨੂੰ ਮਾਰ ਲੈਣਗੇ ਸਾਡੀ ਤਾਂ ਹਿਸਟਰੀ ਹੈਗੀ ਹੈ ਕਿ ਜਿੰਨਾ ਤੁਸੀਂ ਸਾਨੂੰ ਮਾਰੋਗੇ ਉੰਨਾ ਅਸੀਂ ਉੱਭਰਾਂਗੇ ਹੁਣ ਮੁਸਲਮਾਨਾਂ ਨੂੰ ਮਾਰਦੇ ਐ ਜਿਵੇਂ ਇਹ ਬੀਬੀ ਬਾਨੋ ਦੇ ਕਾਤਲਾ ਨੂੰ ਪਿਛਲੇ ਆਜ਼ਾਦੀ ਵਾਲੇ ਦਿਨ 15 ਅਗਸਤ 2003 ਦੇ ਵਿੱਚ ਉਹਨਾਂ ਨੂੰ ਰਿਹਾ ਕਰਤਾ ਉਹਨਾਂ ਨੇ ਪੂਰੀ ਉਮਰ ਕੈਦ ਵੀ ਨਹੀਂ ਕੱਟੀ ਸਾਡੇ 32-32 ਸਾਲਾਂ ਦੇ ਸਿੱਖ ਕੈਦੀ ਜਿੰਨਾਂ ਦੇ ਵਿੱਚ ਬੈਠੇ ਐ ਉਨਾਂ ਨੂੰ ਰਿਹਾ ਨਹੀਂ ਕਰ ਰਹੇ ਫਿਰ ਇੱਕ ਨੂੰ ਫਾਂਸੀ ਦੀ ਹੁਕਮ ਹੋਈ ਹੋਈ ਹੈ ਉਹਦੀ ਗੱਲ ਅੱਗੇ ਨਹੀਂ ਚੱਲ ਰਹੀ ਨਾ ਬਦਲਦਲੀਏ ਕਰ ਰਹੀ ਹੈ ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਫ਼ ਕਰ ਰਹੀ ਹੈ ਨਾ ਐਸਪੀਸੀ ਕਰ ਰਹੀ ਹੈ ਤੇ ਸਿਰਫ ਅਕਾਲੀ ਦਲ ਅੰਮ੍ਰਿਤਸਰ ਅਸੀਂ ਜਿੰਨਾ ਕੁ ਹੋ ਸਕਦਾ ਹੈ ਜਿੰਨੀ ਸਾਨੂੰ ਲੋਕਾਂ ਨੇ ਤਾਕਤ ਦਿੱਤੀ ਹੈ ਇੱਕ ਐਮਪੀ ਬਣਾਇਆ ਅਸੀਂ ਤਾਂ ਪੂਰੀ ਵਾਹ ਲਾ ਰਹੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਸਿੱਖਾਂ ਦਾ ਜਿਹੜਾ ਮਸਲਾ ਹੈ ਇਹ ਇੰਡੀਆ ਲੈਵਲ ਦੇ ਉੱਤੇ ਵੀ ਆਵੇ ਤੇ ਇੰਟਰਨੈਸ਼ਨਲ ਪੱਧਰ ਤੇ ਵੀ ਆਵੇ ਕਿ ਅਸੀਂ ਹੁਣ ਮੁਸੀਬਤ ਦੇ ਵਿੱਚ ਹੈਗੇ ਹਾਂ ਤੇ ਐਸਾ ਜਿਵੇਂ ਜਰਸਤਨੀ ਦਿੰਦੇ ਕਰਦੇ ਨਹੀਂ ਹੈ ਇਹ ਤਾਂ ਇਹ ਬੁੱਝੜ ਕੋਣਾ ਹੈਗਾ ਮੁਸਲਮਾਨਾਂ ਨੂੰ ਮਾਰ ਦੋ ਤੇ ਹਿੰਦੂਤਵਾਦੀ ਵੋਟ ਲੈ ਲਓ ਹੁਣ ਸਿੱਖਾਂ ਨੂੰ ਬਾਹਰਲੇ ਮੁਲਕਾਂ 'ਚ ਮਾਰ ਦੋ ਇੱਥੇ ਡੱਕ ਦੋ ਡਿਬ੍ਰੂਗੜ੍ਹ ਦੇ ਵਿੱਚ ਉਹਨਾਂ ਨੂੰ ਕੈਦ ਕਰ ਦੋ ਤੇ ਹਿੰਦੂ ਮੈਜੋਰਿਟੀ ਤੋਂ ਵੋਟ ਲੈ ਲਓ ਹੁਣ ਵੋਟ ਕਰਕੇ ਸਿੱਖ ਤੇ ਮੁਸਲਮਾਨਾਂ ਨੂੰ ਮਾਰੀ ਜਾਣਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਲਈ ਜਾਣਾ ਮੈਂ ਤਾਂ ਨਹੀਂ ਸਮਝ ਸਕਦੀ ਇਹ ਕੋਈ ਜੰਮੂ ਵੀਰ ਦਾ ਉਸੂਲ ਹੈਗਾ ਤੇ ਇਹੀ ਮੋਤੀ ਸਾਹਿਬ ਕਰ ਰਿਹਾ ਹੁਣ ਹੋਰ ਤਾਂ ਕੁਛ ਨਹੀਂ ਹੈ ਹੁਣ ਨਵੀਂ ਚੀਜ਼ ਹੈ ਕਿ 15000 ਕਰੋੜ ਰੁਪਇਆ ਰਾਮ ਮੰਦਰ ਜਿਹੜਾ ਬਬਰੀ ਮਸਜਿਦ ਨੂੰ ਤਬਾਹ ਕਰਕੇ ਉਹਦੇ ਉੱਤੇ ਬਣਾਇਆ ਗਿਆ ਹੈ ਉਹਦੇ ਤੇ 15000 ਕਰੋੜ ਤੋਂ ਜ਼ਿਆਦਾ ਮੋਤੀ ਸਾਹਿਬ ਖਰਚ ਕਰ ਰਿਹਾ ਹੈ ਯੋਧਿਆ ਮੰਦਰ ਦੇ ਉੱਤੇ ਮੰਦਰ ਦੇ ਉੱਤੇ ਖਰਚ ਛੋੜਾ ਚਹੀਦਾ ਹੈ ਸਾਨੂੰ ਕੋਈ ਉਹਦੇ ਵਿੱਚ ਨਹੀਂ ਹੈ ਪਰ ਮੇਰਾ ਮਤਲਬ ਕਿ ਸੇਤੀ ਧਾਰਮਿਕ ਜਗਾ ਮਸੀਹ ਨੂੰ ਤੋੜ ਕੇ ਭੰਨ ਕੇ ਉਹਦੇ ਉੱਤੇ ਮੰਦਿਰ ਬਣਾਉਣੇ ਇਹ ਤਾਂ ਬੁਝੜਪੁਣਾ ਹੈ ਕਿ ਇਹ ਤਾਂ ਕੋਈ ਮੇਰਾ ਮਸਲੇ ਇਹ ਤਾਂ ਮਸਲੇ ਦਾ ਹੱਲ ਨਹੀਂ ਹੈ ਹੁਣ ਇਸ ਤਰ੍ਹਾਂ ਹੋ ਗਿਆ ਕਿ ਇਹ ਹੈ ਪਿੱਛੇ ਪੈ ਗਏ ਮੁਸਲਮਾਨਾਂ ਦੇ ਤੇ ਹਿੰਦੂਆਂ ਦੇ ਜੇ ਮੁਸਲਮਾਨਾਂ ਦੇ ਉੱਤੇ ਜ਼ਬਰ ਹੋ ਰਿਹਾ ਫੇਰ ਹੁਣ ਜਿੰਨੇ ਵੀ ਆਪਣਾ ਇੰਡੀਅਨ ਹੋਣ ਹੈ ਇਹ ਯਾਰਬੀ ਦਾ ਸਮੁੰਦਰ ਹੈ ਜਿਹੜੀਆਂ ਇਹ ਟ੍ਰੇਡ ਤੇ ਵਪਾਰ ਦੇ ਲਈ ਜਹਾਜ਼ ਆਉਂਦੇ ਆ ਬਾਹਰ ਦੇ ਮੁਲਕਾਂ ਚੋਂ ਉਹ ਸਾਰੇ ਲੰਘਦੇ ਆ ਮੁਸਲਮਾਨਾਂ ਦੇ ਦੇਖਾਂ ਦੇ ਨਾਲ ਜਿਹੜੇ ਸਮੁੰਦਰ ਲੱਗਦੇ ਆ ਤੇ ਮੁਸਲਮਾਨ ਹੁਣ ਇੰਡੀਆ ਦੀ ਜਿੰਨੇ ਵੀ ਜਹਾਜ਼ ਆਉਂਦੇ ਆ ਸਮਾਨ ਲੈ ਕੇ ਉਹਨਾਂ ਦੇ ਉੱਤੇ ਅਟੈਕ ਕਰਨ ਲੱਗ ਪਏ ਆ ਹੁਣ ਮੈਂ ਇਹ ਵੀ ਪੜਿਆ ਹੈ ਕਿ ਸਾਡਾ ਇੰਡੀਆ ਉੱਥੇ ਹੁਣ ਵੱਡੇ ਵੱਡੇ ਆਪਣੇ ਜਹਾਜ਼ ਭੇਜਣ ਲੱਗਿਆ ਹੈ ਕਿ ਇਹ ਜਿਹੜੇ ਇਹ ਜਹਾਜ਼ਾਂ ਤੇ ਇੰਡੀਆ ਦਾ ਸਮਾਨ ਆਉਂਦਾ ਹੈ ਜਿਹੜਾ ਇਹ ਵਪਾਰ ਹੁੰਦਾ ਉਸ ਦੀ ਹੱਜਤ ਦੇ ਲਈ ਵੱਡੇ ਵੱਡੇ ਜਹਾਜ਼ ਭੇਜ ਰਿਹਾ ਮਿਲਟਰੀ ਦੇ ਨੇਵੀ ਦੇ ਉਹਨਾਂ ਦਾ ਕੀ ਫਾਇਦਾ ਹੈਗਾ ਉਨਨਾਂ ਨੇ ਤਾਂ ਇਹ ਮਸਾਇਲ ਰਹਿ ਗਈ ਹੈ ਉਹਨਾਂ ਦੇ ਕੋਲੇ ਜਿਹੜੇ ਬੋਡੇ ਤੋਂ ਰੱਖ ਕੇ ਚੱਲ ਪੈਂਦੀ ਹੈ ਉਹਨਾਂ ਕੋਲੇ ਡਰੋਨ ਛੇਗੇ ਹੈ ਉਹ ਕਿਵੇਂ ਹੁਣ ਮੇਰਾ ਮਤਲਬ ਹੈ ਕਿ ਜੇ ਹਿੰਦੂ ਤੇ ਮੁਸਲਮਾਨ ਵੀ ਸਾਰੇ ਪੱਦਰ ਦੇ ਉੱਤੇ ਲੜਾਈ ਹੋਪੀ ਤਾਂ ਫੇਰ ਮੇਰਾ ਮਤਲਬ ਹੈ ਇਹ ਇਹੋ ਜੀ ਪਾਲਿਸੀ ਇਹ ਕਿਵੇਂ ਚੱਲੂਗੀ ਹੁਣ ਜੇ ਫੋਰਨ ਮਿਨਿਸਟਰ ਆਪਣੇ ਜੇ ਸੰਸਰ ਜੀ ਕਿਤੇ ਜਾ ਨਹੀਂ ਸਕਦੇ ਹੈਗੇ ਤੇ ਉਹਨਾਂ ਨੂੰ ਜੈਡ ਸਕਿਉਰਿਟੀ ਦਿੱਤੀ ਹੈ ਕਿ ਤੁਹਾਨੂੰ ਜਦੋਂ ਦਾ ਨਿੱਜਰ ਮਾਰਿਆ ਹੈ ਸ਼ਹੀਦ ਕੀਤਾ ਹੈ ਉਸ ਤੋਂ ਬਾਅਦ ਵਿਦੇਸ਼ੀ ਵਜ਼ੀਰ ਨੂੰ ਜੈਡ ਸਕਿਉਰਿਟੀ ਦਿੱਤੀ ਹੈ ਤੇ ਚੁੱਕ ਕੇ ਇਹਨਾਂ ਦੇ ਜਿੰਦੇ ਲੱਗ ਗਏ ਹੈ ਭਾਰਤ ਦੇ ਮੁਲਖਾਂ ਤੋਂ ਜਾ ਨਹੀਂ ਸਕਦੇ ਬ੍ਰਿਟਾਨੀਆ 'ਚ ਨਹੀਂ ਜਾ ਸਕਦੇ ਅਮਰੀਕਾ 'ਚ ਕੈਨੇਡਾ 'ਚ ਆਸਟ੍ਰੇਲੀਆ 'ਚ ਨਹੀਂ ਜਾ ਸਕਦੇ ਹੁਣ 26 ਤਰੀਕ ਇਹਨਾਂ ਦਾ ਬਹੁਤ ਵੱਡਾ ਦਿਨ ਹੁੰਦਾ ਰਿਪਬਲਿਕ ਦੇ ਹੁੰਦਾ ਉੱਥੇ ਬਾਈਡਨ ਸਾਹਿਬ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ 76 26 ਤਰੀਕ ਨੂੰ ਐਲਾਨ ਕੀਤਾ ਉਹਨਾਂ ਨੇ ਕੈਨਸਲ ਕਰ ਦਿੱਤਾ ਕਿ ਅਸੀਂ ਜੀ ਹਿੰਦੁਸਤਾਨ ਦੇ ਰਿਪਬਲਿਕ ਦੇ ਤੇ ਆਉਣਾ ਤੇ ਨਾਲ ਹੀ ਫੇਰ ਜਿਹੜਾ ਇਹਨਾਂ ਦਾ ਸਮਝੌਤਾ ਡਿਫੈਂਸ ਦਾ ਹੋਇਆ ਹੋਇਆ ਕੁਆਡਰ ਕਿ ਜਿਹੜੀ ਲੜਾਈ ਹੋ ਰਹੀ ਹੈ ਉਹ ਦੀ ਚੀਨ ਦੀ ਤੇ ਇੰਡੀਆ ਦੀ ਤੇ ਚੀਨ ਨੂੰ ਚੈੱਕ ਕਰਨਾ ਹੈ ਕਵਾਡ ਦੀ ਮੀਟਿੰਗ ਦਿੱਲੀ ਦੇ ਵਿੱਚ 26 ਤਰੀਕ ਤੋਂ 27 ਤਰੀਕ ਨੂੰ ਹੋਣੀ ਸੀਗੀ ਪਰ ਜਿਹੜੇ ਕਵਾਡ ਦੇ ਮੈਂਬਰ ਨੇ ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਜਾਪਾਨ ਦਾ ਪ੍ਰਾਈਮ ਮਿਨਿਸਟਰ ਦੋਨਾਂ ਨੇ ਕੈਨਸਲ ਕਰ ਦਿੱਤੇ ਕਿ ਅਸੀਂ ਨਹੀਂ ਜਾਣਾ ਕਵਾਡ ਦੀ ਮੀਟਿੰਗ ਜਿਹਦਾ ਮਤਲਬ ਹੈ ਇਹਨਾਂ ਦਾ ਜਿਹੜਾ ਸਿਕਿਉਰਿਟੀ ਦਾ ਡਿਫੈਂਸ ਦਾ ਇਹ ਮਸਲਾ ਉਹ ਵੀ ਟੁੱਟ ਗਿਆ ਫਿਰ ਇਹ ਮੇਰਾ ਮਤਲਬ ਕਿਵੇਂ ਲੜਨਗੇ ਕਿਸੇ ਦਿਨਾਂ ਨਾ ਨੰਦੀ ਇਹੇ ਨਾਗੇ ਨਾਲ ਬਣਦੀ ਐ ਨਾ ਮੀਤੋ ਨਾਲ ਬਣਦੀ ਐ ਨਾ ਅਸਾਮੀਆਂ ਨਾਲ ਬਣਦੀ ਐ ਨਾ ਬੰਗਾਲੀਆਂ ਨਾਲ ਬਣਦੀ ਐ ਨਾ ਇੱਥੇ ਕਸ਼ਮੀਰ ਮੁਸਲਮਾਨਾਂ ਨਾਲ ਬਣਦੀ ਐ ਇੱਧਰ ਸਿੱਖ ਬਾਰਡਰ ਦੇ ਬੱਠੇ ਸਿੱਖਣਾਂ ਬਣਦੀ ਐ ਮੇਰਾ ਮਤਲਬ ਐ ਇਹ ਜਾਣਗੇ ਕਿੱਥੇ ਫੇਰ ਇਹਨਾਂ ਨੂੰ ਸੋਚ